ਠੀਕ ਹੈ, ਹੋਰ ਹੋਰ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਨੇਕ ਕਮਾਈ, ਬਾਬਾ ਸਾਹਿਬ ਤੇਰੀ ਨੇਕ ਕਮਾਈ।
ਪੰਜਾਬ ਸਰਕਾਰ ਇਹਨੂੰ ਵਿਦੇਸ਼ ਤੋਂ ਕੁੱਤਿਆਂ ਦਾ ਫੜਾ ਪਾ ਕੇ ਪੰਜਾਬ ਲੈ ਕੇ ਆਉਂਦੀ ਹੈ ਤੇ ਉਹਦਾ ਸਾਰਾ ਖਰਚਾ ਜਿਹੜਾ ਆ, ਉਹ ਵੀ ਸਮਾਜ ਚੱਕਣ ਲਈ ਤਿਆਰ ਹੈ।
ਸਾਡੇ ਦਿਲ ਵਿੱਚ ਭੀਮ ਹੈ ਵਸਿਆ, ਸਾਡੇ ਦਿਲ ਵਿੱਚ ਭੀਮ ਹੈ ਵਸਿਆ, ਜੀਣਾ ਨਾਲ ਅਣਖ ਦੇ ਦੱਸਿਆ। ਹੌਸਲਾ ਬੰਬ ਬਣਾ ਕੇ ਰੱਖਿਆ, ਹੌਸਲਾ ਬੰਬ ਬਣਾ ਕੇ ਰੱਖਿਆ, ਨੀ ਤੂੰ ਬਾਗ ਵਿੱਚ ਕੀਲੇ ਨਾਗ ਜ਼ਹਿਰੀਲੇ ਜਾਨ ਨਾ ਕੀਲੇ ਫੁੱਟਬਾਲ ਬਾਪੂ ਤੇ ਮਰਜ਼ੀ ਆ। ਰੱਤੂ ਰੰਧਾਵੇ ਵਾਲਾ ਆਖੇ, ਕਰੋੜਾ ਵਰਗਾ ਕੱਲਾ ਜਾਪੇ। ਪੰਗਾ ਪਵੇ ਤਾਂ ਪੈਣ ਪਟਾਕੇ, ਪੰਗਾ ਪਵੇ ਤਾਂ ਪੈਣ ਪਟਾਕੇ, ਫੜ ਕੇ ਢੋਲ ਮਰੋੜਾਂਗੇ, ਪੁੱਤ ਜਿਹੜਾ ਉਹਦੀਆਂ ਲੱਤਾਂ ਤੋੜਾਂਗੇ, ਉਹ ਪੁੱਤ ਜਿਹੜਾ ਬਾਬਾ ਸਾਹਿਬ ਦਾ ਉਹਦੀਆਂ।
ਕੱਲਾ ਹੋ ਮੂਹਰੇ ਹੋ ਕੇ ਨਾ ਸੰਵਿਧਾਨ ਬਣਾਉਂਦਾ ਭੀਮ ਰਾਓ, ਗੁਲਾਮੀ ਕੱਟਣੀ ਸੀ ਫਿਰ ਕੀ ਮੇਲਾ ਜ਼ਿੰਦਗਾਨੀ। ਰਾਹ ਵਿੱਚ ਰੋੜੇ ਤਾਂ ਬੜੇ ਮਨੂਵਾਦੀ ਸੀ ਲਾਉਂਦੇ ਬਈ, ਪਰ ਇੱਕ ਨਾ ਬਾਬਾ ਸਾਹਿਬ ਦੇ ਮੂਹਰੇ ਚੱਲੀ ਸ਼ੈਤਾਨੀ। ਮਨੂ ਸਿਮਰਤੀ ਨੇ ਜੋ ਦੱਬ ਕੇ ਰੱਖੇ ਸੀ ਮਿੱਤਰੋ, ਆਰੀਆ ਲੋਕਾਂ ਨੇ ਜੋ ਦੱਬ ਕੇ ਰੱਖੇ ਸੀ ਮਿੱਤਰੋ, ਉਹ ਭੀਮ ਨੇ ਹੱਕ ਬਹਾਲ ਕਰਾਏ ਸਭ ਇਨਸਾਨੀ, ਬਾਬਾ ਸਾਹਿਬ ਨੇ ਹੱਕ ਦਵਾਏ ਸਭ ਇਨਸਾਨੀ। ਇਹ ਗੱਲ ਸੀ ਮੂਕ ਨਾਇਕ ਅਖਬਾਰ ਦੇ ਵਿੱਚ ਸਮਝਾਈ ਸੀ, ਨਹੀਂ ਕੋਈ ਸੁਣਦਾ ਕੰਮੀ ਕਿਰਤੀ।
ਅਨਪੜ੍ਹ ਲੋਕਾਂ ਦੀ ਭੀਮ ਨੇ ਡਿਗਰੀਆਂ ਲੈ ਫਿਰ ਹੱਥੀਂ ਕਲਮ ਲਗਾਈ। ਗੋਲ ਮੇਜ਼ ਕਾਨਫਰੰਸ ਵਿੱਚ ਨਾਲ ਦਲੀਲਾਂ ਲੜਿਆ ਸੀ, ਰਾਉਂਡ ਟੇਬਲ ਦੇ ਉੱਤੇ ਨਾਲ ਦਲੀਲਾਂ ਲੜ ਲੜ ਕੇ ਬਾਬਾ ਸਾਹਿਬ ਨੇ ਦੰਗਲ ਮਨੂਆਂ ਦੇ ਸੀ ਪਾਈ। ਆਓ ਬਾਬਾ ਸਾਹਿਬ ਨੇ ਦੰਗਲ ਮਨੂਆਂ ਦੇ ਸੀ ਪਾਈ।
ਲਾਓ ਜੀ, ਜੈਕਾਰਾ ਲਾਓ ਭਾਈ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਨੇਕ ਕਮਾਈ,
ਜਿਹਨੇ ਸੁੱਤੀ ਕੌਮ ਜਗਾਈ।
ਭੀਮਾ ਤੇਰੀ ਨੇਕ ਕਮਾਈ, ਜਿਹਨੇ ਸੁੱਤੀ ਕੌਮ ਜਗਾਈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਭੀਮਾ ਤੇਰੀ ਨੇਕ ਕਮਾਈ, ਜਿਹਨੇ ਸੁੱਤੀ ਕੌਮ ਜਗਾਈ। ਭੀਮਾ ਤੇਰੀ ਨੇਕ ਕਮਾਈ, ਜਿਹਨੇ ਸੁੱਤੀ ਕੌਮ ਜਗਾਈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ।
ਪਾਦੇ ਫੁੱਲ ਕੱਟਿਆ ਜੀ ਆ।
ਭੀਮਾ ਤੇਰੀ ਨੇਕ ਕਮਾਈ, ਜਿਹਨੇ ਸੁੱਤੀ ਕੌਮ ਜਗਾਈ। ਭੀਮਾ ਤੇਰੀ ਨੇਕ ਕਮਾਈ, ਜਿਹਨੇ ਸੁੱਤੀ ਕੌਮ ਜਗਾਈ। ਭੀਮਾ ਤੇਰੀ ਨੇਕ ਕਮਾਈ, ਜਿਹਨੇ ਸੁੱਤੀ ਕੌਮ ਜਗਾਈ। ਜੈ ਭੀਮ, ਜੈ ਭਾਰਤ। ਬਹੁਤ ਬਹੁਤ ਧੰਨਵਾਦ ਜੀ ਕੁੜੀਆਂ ਦਾ, ਜਿਨ੍ਹਾਂ ਨੇ ਪ੍ਰੋਗਰਾਮ ਰੱਖਿਆ ਸੀ। ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ ਸਾਰੇ ਪਿੰਡ ਨੂੰ।
ਅਸੀਂ ਸ਼੍ਰੀ ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਸਾਡੇ ਇੱਕ ਸੰਬੰਧ ਵਿੱਚ ਰੱਖੇ ਪ੍ਰੋਗਰਾਮ ਦੇ ਸਾਰਿਆਂ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਬਿਧੀਪੁਰ ਦੀ ਸਮੂਹ ਸੰਗਤ ਵੱਲੋਂ, ਸਾਰਿਆਂ ਵੱਲੋਂ ਰਲ ਮਿਲ ਕੇ ਆਪ ਜੀ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਦਸ ਮਿੰਟ ਵਾਸਤੇ ਅੰਦਰ ਬੈਠ ਕੇ ਚਾਹ ਪਕੌੜੇ ਦਾ ਲੰਗਰ ਆਪ ਜੀ ਵਾਸਤੇ ਤਿਆਰ ਕੀਤਾ ਆ ਤੇ ਸਾਰੀਆਂ ਬਹੁਤ ਪ੍ਰੇਮ ਭਾਵਨਾ ਨਾਲ ਛਕੋ। ਤੇ ਉਸ ਤੋਂ ਪਹਿਲਾਂ ਜੇ ਕਿਸੇ ਨੇ ਕੋਈ ਦੋ ਮਿੰਟ ਵਾਸਤੇ ਵਿਚਾਰ ਰੱਖਣੇ ਆ ਤਾਂ ਤਾਂ ਰੱਖ ਸਕਦੇ ਆ ਜੀ। ਜੈ ਭੀਮ, ਜੈ ਭਾਰਤ। ਡਾਕਟਰ ਭੀਮ ਰਾਓ ਅੰਬੇਡਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਭੀਮ ਰਾਓ ਅੰਬੇਡਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਦੇਵ ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਗੁਰਦੇਵ, ਧੰਨ ਗੁਰਦੇਵ। ਸੋ ਬਿਧੀਪੁਰ ਦੀ ਸਾਰੀ ਹੀ ਸੰਗਤ ਨੂੰ ਸਭ ਤੋਂ ਪਹਿਲਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਔਰ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਦੀ ਕਿਰਪਾ ਨਾਲ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਕਿਰਪਾ ਨਾਲ ਹਰੇਕ ਸਾਲ ਦੀ ਤਰ੍ਹਾਂ ਪਿੰਡ ਮੰਨਾ ਤੋਂ ਇਹ ਕਾਫਲਾ ਸ਼ੁਰੂ ਹੁੰਦਾ ਹੋਇਆ ਵੱਖ-ਵੱਖ ਪਿੰਡਾਂ ਤੋਂ ਜਾਂਦਾ ਔਰ ਅੱਜ ਇਸ ਟਾਈਮ ਪਹਿਲੀ ਵਾਰੀ ਅਸੀਂ ਬਿਧੀਪੁਰ ਪਿੰਡ ਵਿੱਚ ਅੱਜ ਪਹੁੰਚੇ ਹਾਂ। ਇਸ ਤੋਂ ਪਹਿਲਾਂ ਵੀ ਤਕਰੀਬਨ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋ ਹੋ ਕੇ ਆਏ ਹਾਂ, ਪਰ ਜੋ ਮਹਿਸੂਸ ਇੱਥੇ ਹੋਇਆ, ਬਹੁਤ ਜ਼ਿਆਦਾ ਮਤਲਬ ਕ੍ਰਾਂਤੀਕਾਰੀ ਪਿੰਡ ਲੱਗਦਾ, ਜਿਸ ਹਿਸਾਬ ਨਾਲ ਮਤਲਬ ਬਹੁਤ ਹੀ ਗਰਮਜੋਸ਼ੀ ਦੇ ਨਾਲ ਉਦਘਾਟਨ ਕੀਤਾ ਮਤਲਬ ਪ੍ਰੋਗਰਾਮ ਦਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਤੁਹਾਡੀ ਸੋਚ ਤੇ। ਜੈ ਭੀਮ, ਜੈ ਭੀਮ, ਜੈ ਭਾਰਤ। ਤੋ ਸਾਥੀਓ, ਬਹੁਤ ਖੁਸ਼ੀ ਦੀ ਗੱਲ ਹੈ, ਸਾਡੀਆਂ ਬੀਬੀਆਂ ਭੈਣਾਂ ਨੇ ਸਾਥ ਦਿੱਤਾ। ਤੋ ਸਾਥੀਓ, ਬੇਨਤੀ ਕਰਦੇ ਹਾਂ ਕਿ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਨੈਟ ਦੇ ਉੱਤੇ ਅਮਰੀਕਾ ਦੇ ਵਿੱਚੋਂ ਇੱਕ ਬੇਵਕੂਫ ਬੰਦਾ ਜਿਸਨੇ ਪਾਈ ਹੈ ਵੀ ਜਿਹੜਾ ਬਾਬਾ ਸਾਹਿਬ ਦਾ ਬੁੱਤ ਚੌਦਾਂ ਅਪ੍ਰੈਲ ਨੂੰ ਤੋੜੂਗਾ, ਉਹਨੂੰ ਗਿਆਰਾਂ ਲੱਖ ਰੁਪਈਆ ਇਨਾਮ ਵਜੋਂ ਦਿੱਤਾ ਜਾਊਗਾ। ਇਹੋ ਜਿਹੀਆਂ ਘਟੀਆ ਮਤਲਬ ਸ਼ਬਦਾਵਲੀ ਬੋਲ ਕੇ ਸਮਾਜ ਵਿੱਚ ਪਾਰ ਪਾਉਣਾ ਚਾਹੁੰਦੇ ਆ ਔਰ ਅਸੀਂ ਵੀ ਇਸ ਮੰਚ ਤੋਂ ਐਲਾਨ ਕਰਦੇ ਹਾਂ, ਜਿਹੜਾ ਉਸ ਪੰਨੂ ਦੀ ਧੌਣ ਵੱਢ ਕੇ ਜਾਂ ਉਹਦੀਆਂ ਲੱਤਾਂ ਤੋੜੂਗਾ, ਅਸੀਂ ਆਪਣੇ ਜਥੇਬੰਦੀ ਵੱਲੋਂ ਇਕਵੰਜਾ ਲੱਖ ਦਾ ਇਨਾਮ ਕਰਦੇ ਹਾਂ ਜਿਹੜਾ ਉਹ ਭੰਨ ਤੋੜ ਕਰੂਗਾ। ਇਹ ਇਹ ਨਹੀਂ, ਜਿਹੜਾ ਵੀ ਕੋਈ ਇਹੋ ਜਿਹਾ ਮਤਲਬ ਸ਼ਰਾਰਤ ਕਰੂਗਾ, ਸਾਡੀ ਸਮਾਜ ਦੇ ਯੂਥ ਨੂੰ ਖਾਸ ਕਰ ਇਹ ਬੇਨਤੀ ਆ, ਅਪੀਲ ਆ ਵੀ ਜਿੱਥੇ ਵੀ ਕੋਈ ਵੀ ਇਹੋ ਜਿਹੀ ਘਟੀਆ ਸੋਚ ਕਰਦਾ ਹੈ ਕਿ ਕਿਤੇ ਵੀ ਮਹਾਂਪੁਰਸ਼ਾਂ ਦੇ ਨਾਲ ਬੇਅਦਬੀ ਹੁੰਦੀ ਆ, ਉਹਦਾ ਸੋਧਾ ਉਸੇ ਟਾਈਮ ਲਾਇਆ ਜਾਵੇ। ਜੋ ਵੀ ਖਰਚਾ ਹੋਊਗਾ ਅਸੀਂ ਚੱਕਣ ਨੂੰ ਤਿਆਰ ਆ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਹੁਣ ਅਸੀਂ ਬੇਨਤੀ ਕਰਦੇ ਹਾਂ ਸਾਡੇ ਵੀਰ ਸਨੀ ਜੱਸਲ ਜੀ ਦੋ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਜੋ ਚੇਤਨਾ ਮਾਰਚ ਕੱਢਿਆ ਜਾ ਰਿਹਾ ਹੈ, ਇਹਦੇ ਵਿੱਚ ਆਪਾਂ ਕੀ ਸੇਧ ਲੈਣੀ ਆ, ਕੀ ਆਪਾਂ ਕਰਨਾ ਹੈ, ਇਹ ਕਿਉਂ ਕੱਢੇ ਜਾਂਦੇ ਆ ਚੇਤਨਾ ਮਾਰਚ, ਇਹ ਤੁਹਾਡੇ ਲਈ ਅੱਜ ਜਿਹੜਾ ਦੱਸਣ ਨਾਲ ਅਸੀਂ ਪਹੁੰਚੇ ਆ, ਸਾਡੀ ਸਾਰੀ ਟੀਮ ਜਿਹੜੀ ਪਹੁੰਚੀ ਆ। ਤੇ ਮੈਂ ਸਮਝਦਾ ਸਭ ਤੋਂ ਪਹਿਲਾਂ ਕਿ ਅੱਜ ਉਸ ਮਹਾਨ ਰਹਿਬਰ ਦਾ ਜਨਮ ਦਿਨ ਆ ਜਿਹਦੇ ਕਰਕੇ ਅੱਜ ਸਾਡੇ ਤਨ ਤੇ ਕੱਪੜੇ ਆ।
ਜਿਹਦੇ ਕਰਕੇ ਅਸੀਂ ਅੱਜ ਵਧੀਆ ਬੂਟ ਸੂਟ ਪਾ ਕੇ ਵਧੀਆ ਗੱਡੀਆਂ 'ਚ ਘੁੰਮਦੇ ਆ, ਜਿਨ੍ਹਾਂ ਕਰਕੇ ਵਧੀਆ ਪੜ੍ਹਾਈ ਕਰਕੇ ਵਧੀਆ ਅਹੁਦਿਆਂ ਤੇ ਵਿਰਾਜਮਾਨ ਹੋਏ ਆ। ਸੋ ਅੱਜ ਬਾਬਾ ਸਾਹਿਬ ਅੰਬੇਡਕਰ ਨਾਰੀ ਮੁਕਤੀ ਦਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਹੈ ਤੇ ਅੱਜ ਅਸੀਂ ਭੀਮ ਆਰਮੀ ਪੰਜਾਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਮਿਸ਼ਨ ਆ, ਜਿਹੜਾ ਸਾਹਿਬ ਕਾਂਸ਼ੀ ਰਾਮ ਦਾ ਮਿਸ਼ਨ ਆ, ਉਹਨੂੰ ਅੱਗੇ ਲੈ ਕੇ ਜਾਓਗੇ, ਕਿਉਂਕਿ ਇਹ ਕਾਫਲੇ ਇਦਾਂ ਨਹੀਂ ਬਣਦੇ। ਜਦੋਂ ਕਾਫਲੇ ਇੱਕ ਇੱਕ ਕੜੀ ਦੇ ਨਾਲ ਕੜੀ ਜੋੜ ਕੇ ਕਾਫਲੇ ਬਣਦੇ ਆ। ਤੇ ਮੈਂ ਸਮਝਦਾ ਅੱਜ ਸਾਡੀ ਸਾਡੇ ਭਰਾ ਜਿੰਨੇ ਵੀ ਆ, ਸਾਥੀ ਭਰਾ ਹੋ ਗਏ, ਜਿੰਨੇ ਵੀ ਆ, ਮੰਗਾ ਜੀ ਹੋ ਗਏ, ਪ੍ਰਧਾਨ ਸਾਹਿਬ, ਜਿੰਨੇ ਵੀ ਸਾਡੇ ਰਾਮ ਹੋ ਗਏ, ਸਾਰੇ ਭਰਾ, ਇਹਨਾਂ ਦੀ ਮਿਹਨਤ ਜਿਹੜੀ ਆ ਉਹ ਬੜੀ ਵੱਡੀ ਆ, ਕਿਉਂਕਿ ਇਦਾਂ ਦੇ ਉਪਰਾਲੇ ਸਾਨੂੰ ਕਰਨੇ ਪੈਣੇ ਆ ਤਾਂ ਹੀ ਸਾਡਾ ਸਮਾਜ ਜਿਹੜਾ ਇਕਜੁੱਟ ਹੋ ਸਕਦਾ। ਤੇ ਅੱਜ ਸਾਡੇ ਰਹਿਬਰਾਂ ਲਈ ਜੋ ਉਹਨਾਂ ਦਾ ਉਪਦੇਸ਼ ਸੀ, ਜੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਉਪਦੇਸ਼ ਸੀਗਾ, ਮੈਂ ਸਮਝਦਾ ਕਿ ਆਪਾਂ ਸਾਰਿਆਂ ਨੂੰ ਉਹਨਾਂ ਦੀ ਬਾਣੀ ਤੋਂ ਜਿਹੜਾ ਆ ਵਿਚਾਰ ਕਰਕੇ, ਉਹਨਾਂ ਤੋਂ ਵਿਚਾਰ ਲੈ ਕੇ ਉਹਨੂੰ ਅਪਲਾਈ ਕਰਨਾ ਪੈਣਾ ਆਪਣੇ ਜ਼ਿੰਦਗੀ ਦੇ ਵਿੱਚ, ਕਿਉਂਕਿ ਜਿੰਨੀ ਦੇਰ ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਆਈਡੀਓਲੋਜੀ ਨੂੰ ਜਿਹੜਾ ਸਮਝਾਂਗੇ ਨਹੀਂ, ਉਨੀ ਦੇਰ ਮੇਰੇ ਖਿਆਲ ਆਪਣਾ ਜਿਹੜਾ ਭਲਾ ਨਹੀਂ ਹੋਣ ਵਾਲਾ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਭਿਆਨਕ ਹੈ। ਮਨੂਵਾਦੀ ਸਿਸਟਮ ਤੁਹਾਨੂੰ ਦੱਸਿਆ ਸਾਬੀ ਵੀਰ ਨੇ ਕਿ ਜਿੱਦਾਂ ਆ ਜਿਹੜਾ ਖੱਚ ਪੰਨੂ ਆ, ਤੇ ਮੈਂ ਸਮਝਦਾ ਇਦਾਂ ਦੇ ਬੰਦਿਆਂ ਤੇ ਰਿਐਕਟ ਹੀ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਇਹ ਸਾਡੇ ਲਈ ਕੁਝ ਨਹੀਂ ਹੈਗੇ, ਅਸੀਂ ਇਹਨਾਂ ਨੂੰ ਕੁਝ ਨਹੀਂ ਸਮਝਦੇ, ਕਿਉਂਕਿ ਚੂਹਾ ਜਿਹੜਾ ਖੁੱਡ ਦੇ ਵਿੱਚ ਵੜ ਕੇ ਬੋਲਦਾ, ਬਾਹਰ ਆਵੇ ਫਿਰ ਉਹਨੂੰ ਦੱਸਾਂਗੇ ਕਿ ਚਮਾਰ ਚੂੜੇ ਕੌਣ ਆ, ਕੌਣ ਹੈ ਰਵਿਦਾਸੀਏ, ਕੌਣ ਆ ਵਾਲਮੀਕੀ। ਉਹਨੂੰ ਦੱਸਾਂਗੇ ਕਿ ਬਾਬਾ ਸਾਹਿਬ ਅੰਬੇਡਕਰ ਦਾ ਤੂੰ ਰਾਤ ਨੂੰ ਜਿਹੜਾ ਸਟੈਚੂ ਤੇ ਲਿਖ ਕੇ ਗਿਆ, ਸਾਨੂੰ ਦੱਸ ਕੇ ਆਈ, ਤੇਰੀ ਧੌਣ ਜਿਹਨੇ ਨਾ ਲਾ ਕੇ ਕਿਸ ਇੱਕ ਪਾਸੇ ਰੱਖਤੀ, ਫੇਰ ਸਾਨੂੰ ਕਹੀ ਕਿ ਅਸੀਂ ਬਾਬਾ ਸਾਹਿਬ ਦੇ ਅਨੁਆਈ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਆਪਾਂ ਇਦਾਂ ਦੇ ਖੱਚ ਬੰਦਿਆਂ ਤੋਂ ਡਰਨ ਦੀ ਕੋਈ ਲੋੜ ਨਹੀਂ। ਤੇ ਅੱਜ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਤੇ ਆਪਾਂ ਸਾਰਿਆਂ ਨੇ ਸਹੁੰ ਵੀ ਖਾਣੀ ਆ ਕਿ ਆਪਾਂ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਮਿਸ਼ਨ ਆ ਉਹਨੂੰ ਘਰ ਘਰ ਤੱਕ ਪਹੁੰਚਾਉਣਾ ਆ। ਤੇ ਸਭ ਤੋਂ ਵੱਡੀ ਜਿਹੜੀ ਚਿੰਤਾ ਦਾ ਵਿਸ਼ਾ ਇਹੀ ਆ ਕਿ ਸਾਨੂੰ ਸਟੱਡੀ ਤੋਂ ਦੂਰ ਕੀਤਾ ਜਾ ਰਿਹਾ, ਸਾਨੂੰ ਪੜ੍ਹਾਈ ਤੋਂ ਦੂਰ ਕੀਤਾ ਜਾ ਰਿਹਾ। ਹਾਂ, ਪਿੱਛੇ ਜੇ ਤੁਸੀਂ ਦੇਖਿਆ ਕਿ ਠੇਕੇ ਟੁੱਟੇ ਸੀ। ਸਾਥੀਓ, ਅੱਜ ਬਾਬਾ ਸਾਹਿਬ ਅੰਬੇਡਕਰ ਦੇ ਜੋ ਅੱਜ ਉਹਨਾਂ ਦਾ ਜਨਮ ਦਿਨ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਤੋਂ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸਾਰੀ ਟੀਮ ਜਿਹੜੀ ਹੈ, ਸਾਰਾ ਕਾਫਲਾ ਉੱਧਰ ਨੂੰ ਜਾਣਾ ਹੈ, ਅੱਗੇ ਵੀ ਸਮਾਂ ਜਿਹੜਾ ਆ। ਸੋ ਇੱਥੇ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ, ਵਧਾਈਆਂ। ਤੇ ਅੱਜ ਅੱਜ ਸਾਰਿਆਂ ਨੇ ਇੱਥੋਂ ਕੁਝ ਨਾ ਕੁਝ ਸਿੱਖ ਕੇ ਜਾਣਾ ਤੇ ਆਪਾਂ ਬਾਬਾ ਸਾਹਿਬ ਅੰਬੇਡਕਰ ਲਈ ਕੀ ਕਰਨਾ, ਕਿੱਦਾਂ ਉਹਨਾਂ ਦਾ ਮਿਸ਼ਨ ਅੱਗੇ ਵਧਾਉਣਾ, ਉਹਦੇ ਲਈ ਤੁਸੀਂ ਵੀ ਜਿਹੜਾ ਆ ਆਪਣਾ ਯੋਗਦਾਨ ਜ਼ਰੂਰ ਪਾਉਣਾ। ਸੋ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਸਾਥੀਆਂ ਨੂੰ ਬੇਨਤੀ ਹੈ ਕਿ ਜੋ ਆਪ ਜੀ ਵਾਸਤੇ ਕੁਛ ਮਾੜਾ ਮੋਟਾ ਰੁੱਖਾ ਮਿੱਸਾ ਚਾਹ ਪਕੌੜਿਆਂ ਦਾ ਲੰਗਰ ਤਿਆਰ ਕੀਤਾ, ਛਕ ਕੇ ਜਾਣਾ ਜੀ। ਤੇ ਅਸੀਂ ਪਹਿਲਾਂ ਹੀ ਅਗਲੇ ਸਾਲ ਵਾਸਤੇ ਵੀ ਤੁਹਾਨੂੰ ਹੁਣੇ ਬੇਨਤੀ ਕਰਤੀ ਆ ਵੀ ਹਰੇਕ ਅੱਗੇ ਤੋਂ ਅਸੀਂ ਹੋ ਸਕਦਾ ਵੀ ਮੇਨ ਜੀਟੀ ਰੋਡ ਤੇ ਪ੍ਰਬੰਧ ਕਰਾਂਗੇ ਉੱਥੇ ਕੋਈ,
ਜੈ ਭੀਮ।
ਕਿਉਂਕਿ ਉਹਦੇ ਉੱਤੇ ਆਪਾਂ ਨੂੰ ਬਹੁਤ ਕੁਛ ਬਹੁਤ ਆਉਂਦੀ ਜਾਂਦੀ ਜਨਤਾ ਨੂੰ ਪਤਾ ਲੱਗੂਗਾ। ਆਪਾਂ ਸਟੇਜ ਲਗਾਉਣ ਦੀ ਕੋਸ਼ਿਸ਼ ਕਰਾਂਗੇ, ਇਸ ਪ੍ਰੋਗਰਾਮ ਨੂੰ ਹੋਰ ਵੱਡਾ ਕਰਾਂਗੇ ਤੇ ਸਾਨੂੰ ਜ਼ਰੂਰ ਅਗਲੀ ਵਾਰ ਵੀ ਆਪਣੀ ਲਿਸਟ ਵਿੱਚ ਰੱਖਣਾ। ਅਸੀਂ ਆਪ ਦਾ ਬਹੁਤ ਬਹੁਤ ਧੰਨਵਾਦੀ ਕਰਦੇ ਹਾਂ ਤੇ ਚਾਹ ਪਾਣੀ ਦਾ ਲੰਗਰ ਛਕ ਕੇ ਜਾਣਾ। ਜੈ ਭੀਮ, ਜੈ ਭਾਰਤ।
ਆ ਚੇਤਨਾ ਮਾਰਚ ਦਾ ਸ਼ੌਪ ਆ ਬੂਟਾ ਮੰਡੀ। ਅੱਛਾ ਅੱਛਾ ਅੱਛਾ, ਨਹੀਂ ਵਧੀਆ ਵਧੀਆ। ਆਹੋ, ਆ ਸਿਟੀ ਕਾਲਜ ਦਾ ਕੰਮ ਉਹਨਾਂ ਦੇ ਤੁਹਾਡੇ ਕੋਲ ਹੀ ਆ। ਹਾਂ, ਅੱਛਾ, ਹੋਰ ਕਿਸੇ ਨੇ ਦੇ ਦਿੱਤਾ ਨਾ। ਆਹੋ ਵੀ ਇਹ ਹਾਂ ਦੱਸਦੇ ਸੀ ਆਪਣੀ ਉੱਥੇ ਸ਼ੌਪ ਆ, ਸਾਰਾ ਕੰਮ ਤਕਰੀਬਨ ਬਾਬਾ ਸਾਹਿਬ ਦਾ। ਹਾਂ, ਮੈਂ ਫੋਟੋ ਗਿਫਟ ਵਾਲੇ ਦੇ, ਠੀਕ ਹੈ। ਅੱਛਾ।
ਸਮਾਜ ਉਨੀ ਵੱਧ ਤਰੱਕੀ ਕਰੇਗਾ। ਸੋ ਇੱਥੇ ਮੇਰੀਆਂ ਮਾਤਾਵਾਂ ਭੈਣਾਂ ਹਾਜ਼ਰ ਹਨ, ਹੱਥ ਜੋੜ ਕੇ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਆਪਣੇ ਬੱਚਿਆਂ ਦੀ ਐਜੂਕੇਸ਼ਨ ਤੇ ਤੁਸੀਂ ਬਹੁਤ ਧਿਆਨ ਦੇਣਾ ਹੈ, ਕਿਉਂਕਿ ਇੱਕ ਮਾਂ ਹੀ ਹੈ ਜੋ ਬੱਚੇ ਦਾ ਵੱਧ ਤੋਂ ਵੱਧ ਵਿਕਾਸ ਕਰਨ ਦੇ ਵਿੱਚ ਸਹਿਯੋਗੀ ਹੁੰਦੀ ਹੈ, ਕਿਉਂਕਿ ਪਿਤਾ ਤਾਂ ਆਪਣੇ ਆਰਥਿਕ ਪੱਧਰ ਤੋਂ ਉਹਨੂੰ ਉੱਚੀ ਚੁੱਕਣ ਲਈ ਸਾਰਾ ਦਿਨ ਘਰੋਂ ਬਾਹਰ ਰਹਿੰਦਾ ਹੈ। ਸੋ ਮਾਂ ਦਾ ਫਰਜ਼ ਬਣਦਾ ਹੈ ਕਿ ਬੱਚਿਆਂ ਨੂੰ ਜਿੱਥੇ ਸਕੂਲੀ ਸਿੱਖਿਆ ਦੇਣੀ ਹੈ, ਉਹਦੇ ਨਾਲ ਨਾਲ ਹੀ ਆਪਣੇ ਰਹਿਬਰਾਂ ਦੇ ਮਿਸ਼ਨ ਤੋਂ ਵੀ ਜਾਣੂ ਕਰਾਉਣਾ ਹੈ। ਕੋਈ ਬਹੁਤਾ ਵੱਡਾ ਕੰਮ ਨਹੀਂ ਆ, ਛੋਟੀਆਂ ਛੋਟੀਆਂ ਕੋਈ ਵੀ ਕਿਤਾਬਾਂ। ਜੇਕਰ ਤੁਸੀਂ ਚਾਹੁੰਦੇ ਹੋ ਆਪਸੀ ਭਾਈਚਾਰਾ ਬਣੇ, ਤੁਹਾਡਾ ਕੋਈ ਵੀ ਜਿਹੜਾ ਅਫਸਰ, ਤਾਂ ਜੋ ਇਹ ਪੇ ਬੈਕ ਟੂ ਸੁਸਾਇਟੀ, ਇੱਕ ਦੂਸਰੇ ਦਾ ਸਹਿਯੋਗ ਕਰਨ ਦੀ ਭਾਵਨਾ ਉਹਨਾਂ ਦੇ ਅੰਦਰ ਪੈਦਾ ਹੋ ਸਕੇ। ਸੋ ਅਸੀਂ ਆਪਣੇ ਨੌਜਵਾਨ ਆਗੂਆਂ ਵੱਲੋਂ ਪਿੰਡ ਦੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਾਂਗੇ ਕਿ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰੋ। ਬਨਾਰਸੀ ਲਾਲ ਜੀ ਪਲੀਜ਼ ਸਟੇਜ ਤੇ ਆ ਜਾਓ ਜੀ। ਸਮੁੱਚੇ ਯੂਥ ਆਗੂਆਂ ਵੱਲੋਂ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੱਥੇ ਸਮੁੱਚੇ ਪਿੰਡ ਬਿਧੀਪੁਰ ਦਾ ਅੰਬੇਡਕਰੀ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ। ਸੋ ਚਾਰ ਜਾਂ ਪੰਜ ਮੈਂਬਰ।
ਉਹ ਕੋਈ ਨਹੀਂ।
ਹਾਂਜੀ ਕੁਲਦੀਪ ਜੀ।
ਇੱਥੇ ਕੋਈ ਸਾਹਮਣੇ ਕੋਈ ਗੱਲ ਨਹੀਂ, ਅੱਧੇ ਹੋਏ। ਡਾਕਟਰ ਸਾਹਿਬ, ਤੁਸੀਂ ਵੀ ਆ ਜਾਓ।
ਜੈ ਭੀਮ, ਜੈ ਭੀਮ।
ਡਾਕਟਰ ਸਾਹਿਬ, ਦੋ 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 ਜਣੇ ਲੈ ਲਓ। ਚਾਚਾ ਜੀ ਆ ਜਾਓ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਰਾਣੇ ਦੇ ਪਾ ਦਿਓ, ਰਾਣੇ ਦੇ। ਚੱਲ ਕੋਈ ਨੀ।
ਸੋ ਬਾਬਾ ਸਾਹਿਬ ਕਿਹਾ ਕਰਦੇ ਸੀ ਕਿ ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਸੋ ਬਹੁਤ ਬਹੁਤ ਧੰਨਵਾਦ ਪਿੰਡ ਬਿਧੀਪੁਰ ਦੇ ਅੰਬੇਡਕਰੀ ਪਰਿਵਾਰ ਦਾ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ ਜੀ।
ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ ਜੀ ਤੁਹਾਨੂੰ ਸਾਰੇ ਪਿੰਡ ਨੂੰ, ਬਹੁਤ ਬਹੁਤ। ਕਾਫਲੇ ਦੇ ਵਿੱਚ ਜਾਣਾ ਹਲੇ। ਚਲੋ।
ਠੀਕ ਹੈ ਜੀ।
ਸਾਰਿਆਂ ਨੂੰ ਬੇਨਤੀ ਹੈ ਕਿ ਜਿਹਨਾਂ ਨੇ ਚਾਹ ਪਾਣੀ ਨਹੀਂ ਪੀਤਾ, ਜਿਹਨੇ ਪੀ ਵੀ ਲਿਆ, ਨਹੀਂ ਵੀ ਪੀਤਾ, ਉਹ ਸਾਰੇ ਅੰਦਰ ਬਹਿ ਕੇ ਚਾਹ ਪਾਣੀ।
ਠੀਕ ਹੈ ਜੀ। ਵਾਹ ਠੀਕ ਹੈ।